ਚਾਰ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਅਤੇ ਮੋਤੀ ਰਾਮ ਮਹਿਰਾ ਦੀ ਸ਼ਹਾਦਤ ਨੂੰ ਸਮਰਪਿਤ ਸਿੱਖ ਯੂਥ ਔਰਗਨਾਈਜੇਸ਼ਨ ਫਗਵਾੜਾ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ। N D T V Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਖਤਮ ਜੀ, ਬਹੁਤ ਗਰਮ ਦਾ ਆਣ ਲੱਗਾ ਜੀ। ਦੋ ਮਿੰਟ, ਦੋ ਮਿੰਟ ਜਾਣ ਲੱਗਾ ਬਸ।
ਕਲਗੀ ਧਾਰ ਮੇਰੇ, ਧਾਰ ਮੇਰੇ, ਤੁਰ ਪੈ ਦਿਲਦਾਰ ਮੇਰੇ, ਛੱਡ ਪੁਰੀ ਅਨੰਦਾਂ ਨੂੰ ਜਦ ਕਲਗੀ ਧਾਰ ਮੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਯੂਥ ਔਰਗਨਾਈਜੇਸ਼ਨ ਫਗਵਾੜਾ ਦੇ ਸਮੂਹ ਮੈਂਬਰਾਂ ਵੱਲੋਂ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਔਰ ਬਾਬਾ ਮੋਤੀ ਰਾਮ ਜੀ ਦੀ ਮਹਿ- ਬਾਬਾ ਮੋਤੀ ਰਾਮ ਮਹਿਰਾ ਜੀ ਅਤੇ ਸਮੂਹ ਸ਼ਹੀਦਾਂ ਦੀ ਪਵਿੱਤਰ ਯਾਦ ਨੂੰ ਸਮਰਪਿਤ ਦੁੱਧ ਦੇ ਲੰਗਰ ਦੀ ਸੇਵਾ ਕੀਤੀ ਗਈ ਹੈ, ਜੋ ਕਿ ਸਾਰੇ ਹੀ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹ ਜਿਹੜਾ ਦੁੱਧ ਦਾ ਲੰਗਰ ਚਲਾਇਆ ਗਿਆ ਹੈ ਤੇ ਇੱਕ ਲੋਕਾਂ ਨੂੰ ਸਾਹਿਬਜ਼ਾਦਿਆਂ ਦੀ, ਸਮੂਹ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਦਿਵਾਉਣ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਦੱਸ ਸਕੀਏ ਕਿ ਉਸ ਸਮੇਂ ਇਹਨਾਂ ਨੇ ਕਿਹੋ ਜਿਹੇ ਤਸੀਹੇ ਝੱਲੇ, ਕਿਸ ਤਰੀਕੇ ਇਹਨਾਂ ਨੇ ਸਿੱਖ ਕੌਮ ਦੀਆਂ ਜਿਹੜੀਆਂ ਨੀਹਾਂ ਵਿੱਚ ਆਪਣਾ ਲਹੂ ਡੋਲ੍ਹ ਕੇ ਸਿੱਖ ਕੌਮ ਦੀ ਜਿਹੜੀ ਬੁਲੰਦ ਇਮਾਰਤ ਖੜ੍ਹੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।